ਗੁਰੂ ਪਿਆਰਿਓ, ਵਾਹਿਗੁਰੂ ਦੇ ਮਾਰਗ ਤੇ ਚੱਲਦਿਆਂ ਕਦੇ ਵੀ ਨਿਰਾਸ਼ ਨਹੀਂ ਹੋਣਾ, ਅੱਕਣਾ ਨਹੀਂ ਹੈ, ਥੱਕਣਾ ਨਹੀਂ ਹੈ। ਪਤਾ ਨਹੀਂ ਪਰਮਾਰਥ ਦੇ ਰਸਤੇ ਤੇ ਕਦੋਂ ਕਿਸ ਪਲ ਵਾਹਿਗੁਰੂ ਜੀ ਨੂੰ ਸਾਡੇ ਉੱਤੇ ਤਰਸ ਆ ਜਾਵੇ ਤੇ ਉਹ ਗੁਰਪ੍ਰਸਾਦ ਵਰਤਾ ਦੇਵੇ। ਇਹ ਤਾਂ ਵਾਹਿਗੁਰੂ ਜੀ ਹੀ ਜਾਣਦੇ ਨੇ ਕਿ ਸਾਡੇ ਨਾਲੋਂ ਉਹਦੀ ਹਜੇ ਕਿੰਨੀ ਕੁ ਦੂਰੀ ਹੈ, ਅਸੀਂ ਉਹਦੇ ਤੋਂ ਕਿੰਨੀ ਕੁ ਦੂਰ ਹਾਂ। ਜਨਮਾਂ ਦੀ ਹੈ ਜਾਂ ਸਦੀਆਂ ਦੀ, ਘੰਟਿਆਂ ਦੀ ਜਾਂ ਫਿਰ ਕੁਝ ਹੀ ਪਲਾਂ ਦੀ। ਸੋ ਵਾਹਿਗੁਰੂ ਵਾਹਿਗੁਰੂ ਦਾ ਨਾਮ ਆਪਾਂ ਨੇ ਜਪਦੇ ਜਾਣਾ ਹੈ, ਜਪਦੇ ਜਾਣਾ ਹੈ, ਇਸ ਭਰੋਸੇ ਨਾਲ ਕਿ ਉਹ ਇਸ ਮਣਕੇ ਤੇ ਆਏਗਾ, ਉਹ ਇਸ ਮਣਕੇ ਤੇ ਆਏਗਾ। ਇਸ ਪਲ ਅਗਲੇ ਪਲ ਵਾਹਿਗੁਰੂ ਦੇ ਇੰਤਜ਼ਾਰ ਵਿੱਚ ਬੈਠਣਾ ਹੈ ਪੂਰੇ ਭਰੋਸੇ ਨਾਲ, ਕਿਉਂਕਿ ਬੇਸ਼ੱਕ ਇਹ ਦੁਨੀਆ ਭਰੋਸਾ ਤੋੜ ਦਿੰਦੀ ਹੈ ਗੁਰੂ ਪਿਆਰਿਓ, ਪਰ ਗੁਰੂ ਕਦੇ ਭਰੋਸਾ ਨਹੀਂ ਤੋੜਦਾ, ਕਦੇ ਨਹੀਂ ਤੋੜਦਾ। ਜਿਹੜੇ ਉਹਦਾ ਇੰਤਜ਼ਾਰ ਕਰਦੇ ਨੇ, ਉਹਦੇ ਇੰਤਜ਼ਾਰ ਵਿੱਚ ਬੈਠਦੇ ਨੇ, ਉਹਨੂੰ ਯਾਦ ਕਰਦੇ ਨੇ, ਉਹਨੂੰ ਪੁਕਾਰਦੇ ਨੇ, ਉਹ ਉਹਨਾਂ ਦੇ ਭਰੋਸੇ ਦੀ ਲਾਜ ਜ਼ਰੂਰ ਰੱਖਦਾ ਹੈ। ਸੋ ਕਦੇ ਵੀ ਨਾਰਾਜ਼ ਨਿਰਾਸ਼ ਨਹੀਂ ਹੋਣਾ, ਅੱਕਣਾ ਨਹੀਂ ਹੈ, ਥੱਕਣਾ ਨਹੀਂ ਹੈ, ਢਹਿੰਦੀ ਕਲਾ 'ਚ ਨਹੀਂ ਜਾਣਾ ਗੁਰੂ ਪਿਆਰਿਓ। ਮਨ ਮੰਨੇ ਨਾ ਮੰਨੇ, ਆਪਾਂ ਗੁਰੂ ਦੇ ਹੁਕਮ 'ਚ ਚੱਲਣਾ ਹੈ ਤੇ ਉਹਦਾ ਨਾਮ ਜਪਦੇ ਜਾਣਾ ਹੈ, ਜਪਦੇ ਜਾਣਾ ਹੈ।